ਹੋਊਗੀ ਹੋਊਗੀ, ਚੱਲ ਜਦੋਂ ਖੜੀ ਹੋਈ ਆਪਾਂ ਉਦੋਂ ਹੀ ਜਾਣਾ। ਲੱਗਿਆ ਰਹੇ ਉਹਨਾਂ ਟਾਈਮ। ਚਲੋ ਜੀ, ਲਓ ਜੀ, ਸੋਹਣਾ ਵਿਊ। ਇੱਥੇ ਰੁਕੇ ਹੋਏ ਸੀਗੇ ਆਪਾਂ, ਗੱਡੀ ਕਰ ਲਈ ਸਟਾਰਟ। ਹਵਾ ਓਕੇ, ਉਧਰਲੇ ਟੱਚ ਮੈਨੂੰ ਹਵਾ ਥੋੜੀ ਘੱਟ ਲੱਗਦੀ ਹੈ। ਮੈਂ ਅੱਗੇ ਕੋਈ ਹੋਇਆ ਉੱਥੋਂ ਭਰ ਲੈਂਦੇ ਹਾਂ।
ਕੀ ਉਹ ਕੀ ਉਹ ਗੱਡੀ
ਬਾਹਰ ਇੱਧਰ ਧੁੰਦ ਧੁੰਦ ਪੂਰੀ ਹੈ।
ਗੱਡੀ ਚੱਕ ਲਈ ਸੀ ਤੁਸੀਂ? ਗੱਡੀ ਇਹਦੀ
ਗੱਡੀ ਕਿੱਥੇ ਸੀਗੀ ਤੇਰੀ?
ਛੋਟੀ ਥਾਰ ਪਤਾ ਨਹੀਂ
ਕਿੱਥੇ ਸੀਗੀ? ਮੈਂ ਤਾਂ ਚੱਕੀ ਨਹੀਂ। ਕਿੱਥੇ ਸੀ? ਸੀ ਕਾਹਦੇ ਚ?
ਮੈਂ ਤੈਨੂੰ ਕਿਹਾ ਸੀ ਚੱਕ ਲਾ ਉੱਥੇ ਰੂਮ 'ਚ।
ਰਜਾਈਆਂ ਚ?
ਹਾਂ,
ਰਜਾਈਆਂ ਚ ਭਾਵੇਂ ਹੋਵੇ ਫਿਰ।
ਘਰੇ ਦੇਖ ਕੇ ਉਹਨਾਂ ਨੂੰ
ਚੱਲ ਦੇਖ ਕੇ ਆਓ, ਜਾਂ ਜਾਵੜਾ ਦੇ ਨਾਲ ਦੇਖਿਆ ਫਿਰ।
ਅਰੇ ਮੰਮਾ, ਬਾਏ ਅੜੀ।
ਚਲੋ।
ਅਸੀਂ ਪਾਈ ਤਾਂ ਨਹੀਂ, ਤੈਨੂੰ ਮੈਂ ਕਿਹਾ ਸੀ ਚੱਕ ਲਾ।
ਲਓ ਜੀ, ਰਾਤ ਨੂੰ ਮੀਂਹ ਪੈ ਪੈ ਕੇ ਇਦਾਂ ਦਾ ਕੁਛ ਹਾਲ ਹੋਇਆ ਪਿਆ। ਇਹ ਤਾਂ ਵਿੱਚੋਂ ਵੀ ਕਾਫੀ ਗੰਦੀ ਆ, ਥੱਲੇ ਵੀ ਪੈਰਾਂ ਪੂਰਾਂ ਨਾਲ ਹੁਣ ਬਸ ਉਹ ਤਾਂ ਹੋਣੀ ਹੋਈ ਆ। ਤੇ ਬਸ ਜਾ ਕੇ ਡਰਾਈ ਕਲੀਨ ਕਰਾਵਾਂਗੇ। ਇਹ ਹੁਣ ਇੰਨਾ ਕੁਝ ਤਾਂ ਹੁੰਦਾ ਹੀ ਜਦੋਂ ਟੂਰ ਤੇ ਨਿਕਲਣਾ। ਬਾਹਰੋਂ ਕੁਛ ਇਦਾਂ ਦਾ ਹਾਲ ਤੇ ਆਪਾਂ ਵਾਈਪਰ ਮਾਰਦੇ ਆ, ਫਿਰ ਹੋਊਗਾ ਕਲੀਨ। ਚੱਕ। ਲਓ ਜੀ, ਆ ਗਿਆ ਗੁੰਮ ਸਟੇਸ਼ਨ ਜਿੱਥੇ ਕੱਲ ਆਪਾਂ ਰੁਕੇ ਸੀਗੇ। ਵੀਹ ਮਿੰਟ ਇੱਥੇ ਟ੍ਰੇਨ ਰੁਕਦੀ ਆ।
ਇੱਥੇ ਹਾਂ, ਕਿੱਥੇ ਮੈਂ ਇੱਥੇ ਉਹਦੇ ਨਾਲ ਦੂਰਬੀਨ ਨਾਲ ਵੀਡੀਓ ਬਣਾਈ ਸੀ ਨਾ,
ਹਾਂ,
ਉਹ ਸ਼ਾਇਦ ਤੁਹਾਡੇ ਕੋਲ ਪਹੁੰਚ ਗਈ ਹੋਣੀ ਆ।
ਪਹੁੰਚ ਗਈ ਹੋਣੀ, ਪਹੁੰਚ ਗਈ ਹੋਣੀ ਇਹਨਾਂ ਕੋਲ। ਲਓ ਜੀ, ਅੱਜ ਆਪਣਾ ਸਫ਼ਰ ਹੈਗਾ ਦਾਰਜਲਿੰਗ ਤੋਂ ਮਿਰਿਕ। ਮਿਰਿਕ ਚੱਲੇ ਆਪਾਂ, ਪਰ ਤਾਂ ਮੀਂਹ ਪੈ ਰਿਹਾ ਹੁਣ ਥੋੜਾ ਥੋੜਾ ਥੱਲੇ ਨੂੰ ਇੱਧਰ ਨੂੰ ਘਟ ਰਿਹਾ। ਬੱਦਲ ਚਾਲ ਜੀ ਚੱਲ ਰਹੀ ਆ ਉਦਾਂ ਹੀ। ਮਿਰਿਕ ਇੱਕ ਦੋ ਲੋਕੇਸ਼ਨਾਂ ਹੈਗੀਆਂ ਨੇ, ਆਪਾਂ ਦੇਖਾਂਗੇ ਬਾਕੀ ਉੱਥੇ ਜਾ ਕੇ ਮਾਹੌਲ ਕਿੱਦਾਂ ਦਾ। ਜੇ ਰਹਿਣਾ ਹੋਇਆ ਤਾਂ ਉੱਥੇ ਰਵਾਂਗੇ, ਨਹੀਂ ਫਿਰ ਅੱਗੇ ਜਾ ਕੇ ਸਿਲੀਗੁੜੀ ਰਵਾਂਗੇ। ਮਿਰਿਕ ਆਪਾਂ ਪਹੁੰਚ ਜਾਣਾ ਜੀ ਦੋ ਕੁ ਘੰਟੇ ਦੇ ਨੇੜੇ ਤੇੜੇ ਮੈਨੂੰ ਲੱਗਦਾ। ਬਾਕੀ ਆ ਜਾਓ, ਕਿੱਦਾਂ ਦਾ ਰਾਹ 'ਚ ਮਾਹੌਲ ਹੋਇਆ, ਕਿੱਦਾਂ ਦੇ ਵਿਊ ਹੋਏ, ਉਹ ਤੁਹਾਡੇ ਨਾਲ ਸਾਂਝੇ ਕਰਦੇ ਚੱਲਦੇ ਹਾਂ।
ਲਓ ਜੀ, ਇਦਾਂ ਹੀ ਬੱਦਲ ਕਿਤੇ ਆ ਜਾਂਦੇ ਆ, ਕਿਤੇ ਹਟ ਜਾਂਦੇ ਆ, ਕਿਤੇ ਕਿਤੇ ਤਾਂ ਬਾਹਲਾ ਹੀ ਗਹਿਰਾ ਇੱਥੇ ਜਿਵੇਂ ਆਦੇ। ਓਹੋ, ਹੁਣ ਦੇਖੋ ਹੁਣ ਕਿੰਨਾ ਬੱਦਲ ਆ ਗਿਆ।
ਮੈਂ ਵੀਡੀਓ ਬਣਾਉਂਦੀ
ਨੇਪਾਲ ਬਾਰਡਰ ਜ਼ੀਰੋ ਕਿਲੋਮੀਟਰ। ਉਹ ਕਿੱਧਰ ਗਿਆ, ਕਿੱਧਰ ਜਾਣਾ ਤੂੰ ਭੱਜਿਆ?
ਕੱਲੀ ਕਿਤੇ ਮੰਮੀ ਦੇਖੋ, ਇੱਥੋਂ ਦੇ ਵਾਂਗ
ਹਾਂ ਲਓ ਜੀ ਮਿੱਤਰੋ, ਬੱਦਲ ਆ, ਹੋਰ ਤਾਂ ਕੁਛ ਨਹੀਂ। ਇੱਧਰਲੀ ਸਾਈਡ ਹੈਗਾ ਵੈਸਟ ਬੰਗਾਲ ਤੇ ਇੱਧਰਲੀ ਸਾਈਡ ਹੈਗਾ ਨੇਪਾਲ।
ਬਣਾਵਾਂ। ਡੈਡੀ, ਡੈਡੀ, ਮੈਂ ਵੀਡੀਓ ਬਣਾਉਣ ਲੱਗਾ।
ਆ ਜਾ ਉੱਥੇ ਉੱਪਰ ਚਲੀਏ। ਇੱਧਰ ਹੈਗਾ ਨੇਪਾਲ ਆ, ਜਮਾ ਆਪਾਂ ਜਿੱਥੇ ਆ ਇਹ ਵੀ ਨੇਪਾਲ 'ਚ ਹੀ ਆ, ਬਸ ਆਹੀ ਰੋਡ ਦੀ ਬਾਉਂਡਰੀ ਆ। ਆ ਜਾ। ਲਓ ਜੀ, ਇੱਧਰ ਨੇਪਾਲ ਆ ਜਿਹੜਾ ਦਿਖਦਾ ਨਹੀਂ, ਬੱਦਲ ਹੀ ਇੰਨੇ ਨੇ।
ਮੈਂ ਫੋਨ ਦਾ ਫੋਨ ਲਾ ਕੇ ਚੜੂੰਗਾ ਇੱਥੇ।
ਓਏ ਆ ਜਾ, ਦੇਖੀ ਜਦੋਂ ਮੈਂ ਵੀਡੀਓ ਸਟਾਰਟ ਕਰਨੀ ਹੈ ਉਦੋਂ ਹੀ ਡੈਡੀ ਆਏ, ਡੈਡੀ ਆਏ, ਡੈਡੀ ਆਏ, ਮੰਮੀ ਆਏ, ਬਸ ਇਹਨੇ ਉਦੋਂ ਬੋਲਣਾ ਹੀ ਹੁੰਦਾ। ਹਾਂਜੀ, ਇੰਨਾ ਕੁ ਕਲੀਅਰ ਹੋਇਆ ਹੈ ਤਾਂ ਸੇਮ ਹੀ ਆ, ਜਿਵੇਂ ਇੱਧਰਲਾ ਏਰੀਆ ਉਵੇਂ ਉੱਧਰਲਾ ਏਰੀਆ, ਬਾਰਡਰ ਹੀ ਬਣਾਇਆ ਬਸ ਕੱਲਾ। ਚਲੋ ਚਲੀਏ ਫਿਰ, ਆ ਜਾਓ ਜੀ ਫਿਰ ਚਲੀਏ।
ਡੈਡੀ, ਮੈਂ ਜਾਣਾ।
ਆ ਜਾ ਬਾਜਾ, ਹੌਲੀ ਹੌਲੀ ਹੌਲੀ, ਡਿੱਗੇਗਾ ਡਿੱਗੇਗਾ ਡਿੱਗੇਗਾ, ਤੈਨੂੰ ਕਿਹਾ ਡਿੱਗੇਗਾ।
ਸਲਿੱਪਰੀ ਆ ਬਹੁਤ। ਨੋ, ਹੁਣ ਫੇਰ ਡਿੱਗਣਾ ਤੁਸੀਂ।
ਡਰਾਤੇ ਸੀ ਉਦੋਂ ਮੈਂ।
ਕਾਫੀ ਸੀ ਗਰਾਊਂਡ ਤੇ।
ਹਾਂ, ਇੱਧਰੋਂ ਤਾਂ ਹੋ ਚੱਲਿਆ ਕਲੀਅਰ, ਇੱਧਰੋਂ ਤਾਂ ਹੌਲੀ ਹੌਲੀ। ਹੁਣ ਆਪਾਂ ਨੇਪਾਲ ਦੇ ਬਾਰਡਰ ਦੇ ਨਾਲ ਨਾਲ ਹੀ ਜਾਣਾ ਸਾਰਾ ਰਸਤਾ ਜਿਹੜਾ ਜਾਂਦਾ।
ਚਲ ਚਲੋ ਨਾ ਇੱਥੋਂ ਕ੍ਰਾਸ ਕਰਨਾ, ਇੱਧਰ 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 ਇੱਧਰ, ਹੱਥ ਫੜ ਕੇ ਆ ਜਾ, ਮਾਰ ਛਾਲ।
ਅਰੇ ਖਾਣ ਨੂੰ
ਚਲ ਚਲੋ ਆ ਠੀਕ ਆ, ਚਾਕਲੇਟ ਲੈਣੇ ਆ, ਵਾਲਨਟ ਆ ਠੀਕ ਆ, ਆ ਵੀ ਵਧੀਆ ਨਾ।
ਆ ਲੈ ਲੋ ਬੱਲੇ ਪਲੇ, ਆ ਬੱਲੇ ਪਲੇ, ਆ ਲੈ ਲੋ।
ये वाली ले लो बेटा।
ये च्युइंगम है क्या है?
नहीं नहीं, सॉफ्ट कैंडी है।
ਜੇ ਕਿੱਧਰ ਕੇ ਆਏ, इधर के ਜਾਂ नेपाल के हैं जी?
ये इधर नेपाल की है सर।
नहीं, आप नेपाल में खड़े हो?
मैं नेपाल में
अच्छा,
आप नेपाल से हो?
जी, मैं बॉर्डर में। आप इंडिया में, मैं इधर नेपाल में।
बॉर्डर कौन कौन सा बॉर्डर?
ये रोड से छूट गया, ऊपर एक पिलर है ना ये गांव में, छूट गया है
अच्छा अच्छा, अभी ये रोड भी नेपाल में है?
जी। नहीं नहीं, रोड इंडिया पड़ता है, ये नेपाल पड़ता है।
अच्छा, जो कच्चा है वो नेपाल में।
हाँ,
ठीक है।
ये कैंडी मैम, मिक्स कैंडी।
ये आपकी है ना?
ਉਹ ਕਹਿੰਦੇ ਵਧੀਆ, ਉਹ ਵੀ ਆ, ਉਹ ਵੀ ਹੈ ਨਾ।
हाँ, ਵੀ ਸੋਹਣੀ ਕੈਂਡੀਆਂ ਸੋਹਣੀਆਂ
ਲੈ ਲੋ, ਲੈ ਲੋ, ਲੈ ਲੋ। ਮੇਰੇ ਦੋਸਤ ਮੇਰੇ ਦੋਸਤ ਕੋਲ ਵੀ ਆ, ਲੈ ਲੋ, ਲੈ ਲੋ, ਚੂਸਣ
ਲੈ
आओ पढ़ो ना।
ਵਾਲੀਆਂ ਲੈ ਲੋ, ਲੈ ਲੋ ਮੰਮੀ, ਲੈ ਲੋ, ਲੈ ਲੋ।
ਚੂਸਣ ਵਾਲੀਆਂ।
ਵਾਈ ਵਾਈ, ਹਾਂ ਇਹ ਵਾਈ ਵਾਈ, ਇਹ
ਆਪਣੇ ਮੈਗੀ ਆ ਇੱਧਰ ਇਹ।
ਆਪਣੇ ਮੈਗੀ ਇੱਧਰ ਵਾਈ ਵਾਈ ਆ, ਵਧੀਆ ਬਣਦੀ ਆ ਮੈਗੀ ਨਾਲੋਂ। ਇੱਥੋਂ ਹੈਗਾ ਨੇਪਾਲ ਜ਼ੀਰੋ ਕਿਲੋਮੀਟਰ, ਮਤਲਬ ਆਪਾਂ ਨੇਪਾਲ 'ਚ ਹੀ ਆ ਇੱਥੇ। ਇਹ ਰੋਡ ਇੱਧਰੋਂ ਘੁੰਮ ਕੇ ਨੇਪਾਲ 'ਚ ਹੀ ਆ, ਅੱਗੇ ਜਾ ਕੇ ਫੇਰ ਉਧਰ ਵੈਸਟ ਬੰਗਾਲ 'ਚ ਜਾਊਗਾ। ਇੱਧਰ ਆ ਪਿੱਛੇ ਭੱਜਿਆ ਨਾ ਕਰ,
ਇੱਥੇ ਇਹਨਾਂ ਨੇ ਗੱਡੀ ਬਣਾਉਣੀ ਆ ਤਾਂ ਕਰਕੇ
ਤਾਂ ਕਰਕੇ ਨਹੀਂ ਪੈਰ ਨਿਕਲ ਗਿਆ ਤੇਰਾ, ਤਿਲਕਦਾ ਜਾਏਗਾ। ਆ ਖੜੀ ਆਪਣੀ ਨੂਲਾ, ਆ ਖੜੀ ਆਪਣੀ ਲੂਨਾ, ਲੂਨਾ ਆਪਣੀ ਨੇਪਾਲ ਚ ਖੜੀ ਆ। ਬਰਵਾਜ ਇਹ ਕੀ ਹੈ? ਸੌਫਟ ਕੰਡੀ ਲੈ ਇੱਕ ਦਿਨ ਤਾਂ ਬਣਾ ਦੇ, ਬੜੀ ਬੋਲੀ ਬੋਲੀ ਆ। ਅਰੇ ਭਾਈ ਬੜੀ ਬੋਲੀ ਬੋਲੀ ਆ, ਤਾਂ ਹੀ ਸੌਫਟ ਕੈਂਡੀ ਆ ਨਾ ਇਹ। ਇਹ ਆਪਾਂ ਲਈਆਂ ਚਾਕਲੇਟਾਂ, ਇਹ ਕਿੱਥੇ ਸੁੱਟਦੇ ਦੋਨੇ ਕਾਗਜ਼, ਚਲ ਕੋਈ ਨਹੀਂ। ਆਹ ਸੀਗੇ ਨੇਪਾਲ ਚੋਂ ਚਾਕਲੇਟਾਂ ਲਈਆਂ, ਸੌਫਟ ਕੈਂਡੀ, ਅਖਰੋਟ ਲਏ ਆ ਤੇ ਇੱਕ ਔਰੰਜ ਵਾਲੀ।
ਤੇ ਖਾ ਲਿਆ।
ਜਾਣੀ ਕਿ ਬਾਈ ਨੇ ਖਰਚਾ ਕਰਵਾਤਾ ਇੱਥੇ, ਲਵਾ ਤੇ ਸਾਢੇ ਪੰਜ ਛੇ ਸੌ ਰੁਪਈਆ ਕੱਲੀਆਂ ਕਿੰਨੀਆਂ ਕੁੰਡੀਆਂ ਜਿਹੀਆਂ ਤੀ। ਅਸੀਂ ਤਾਂ ਨੇਪਾਲ ਦਾ ਦੇਖ ਕੇ ਸੀਗਾ ਵੀ ਸਸਤਾ ਮਿਲੂਗਾ। ਹਾਂ
ਪਰ ਆਪਣੇ ਇੰਡੀਅਨ ਚ ਹੀ ਦਿੰਦੇ ਆ।
ਇੰਨੀ ਜਲਦੀ ਖਤਮ।
ਇੰਡੀਅਨ ਚ ਹੀ ਆ, ਆ ਖੁੰਝਾ ਜਿਹਾ ਹੀ ਆਉਂਦਾ ਇੱਕ ਨੇਪਾਲ ਚੋਂ, ਉਦੋਂ ਫਿਰ ਫੇਰ ਉਧਰ
ਡੈਡੀ ਦੇਖ ਲੋ, ਦੇਖੋ ਡੈਡੀ, ਕਿੱਡੀ ਵੱਡੀ ਸਾਨੀ ਜਲਦੀ ਖਤਮ।
ਖਾਈ ਤਾਂ ਨਾ ਖਤਮ ਹੀ ਹੋਣੀ ਆ। ਚਲੋ ਆਓ ਚਲੀਏ ਤੇ ਉਧਰ ਅੱਗੇ ਜਾਣਾ ਆਪਾਂ। ਲਓ ਜੀ, welcome to Nepal.
ਇੱਧਰ ਹੈਗੀ ਆਪਣੀ ਦੂਰੀ।
ਹਾਂ
ਕਿਤੇ ਮਿਲੇ ਤਾਂ ਪਤਾ ਇਲਾਇਚੀਆਂ।
ਕਿਹੜੀ? ਅੱਛਾ,
ਉਹ ਕਹਿੰਦੇ ਸੀਗੇ।
ਦੇਖ ਲੈਨੇ ਆ। ਲਓ ਜੀ ਗਾਇਜ਼, ਨਹੀਂ ਨਹੀਂ ਮਾਰਕੀਟ।
ਦੂਰਬੀਨ ਚ ਤਾਂ ਪੂਰਾ ਕੋਈ ਕਰਦਾ
ਲਓ ਵੀ ਮਿੱਤਰੋ, ਗੱਡੀ ਕਰਵਾ ਲਈ ਆਪਾਂ ਤੇ ਹੁਣ ਚੱਲੇ ਆ ਮਾਰਕੀਟ। ਪਹਿਲਾਂ ਤਾਂ ਨਾ ਨਾ ਜੇ ਕਰਦੇ ਵੀ ਰਹਿਣ ਦਿੰਦੇ ਰਹਿਣ ਦਿੰਦੇ ਓਏ,
ਉਧਰ ਬੈਠੋ, ਉਹ ਸੀਟ ਵੱਡੀ ਹੈ।
ਨਹੀਂ।
ਉਹਦੇ ਉੱਪਰ ਬੈਠੋ, ਡੈਡੀ ਵਾਲੀ ਸਾਈਡ।
ਪਰ ਕਹਿੰਦੇ ਮਾਰਕੀਟ ਥੱਲੇ ਆ, ਇੱਥੇ ਤਾਂ ਬਸ ਆਹੀ ਆ ਦੁਕਾਨਾਂ। ਚਲੋ ਦੇਖ ਲੈਂਦੇ ਹਾਂ ਕੀ ਆ ਥੱਲੇ ਜਾ ਕੇ। ਹਾਂ, ਜ਼ਿਆਦਾ ਤਾਂ ਬੈਗ ਬੂਗ ਜੇ।
ਮਾਜੀ ਨਹੀਂ ਲੈਣੇ।
ਇਹ ਆ ਜੀ ਨੇਪਾਲ ਦੀ ਮਾਰਕੀਟ।
ਇਹਨਾਂ ਨਹੀਂ ਲੈਣੇ ਬੈਗ, ਆ ਜਾਓ ਸਾਰੇ। ਛਤਰੀਆਂ ਨਹੀਂ ਨਾ ਦਵਾਈਆਂ ਇਹ।
ਹਾਂ
ਆ ਗਰੋਸਰੀ ਸਟੋਰ ਆ, ਕੀ ਹੈ?
ਹਾਂ,
ਕਾਸਮੈਟਿਕ ਜਿਹਾ ਬਣਦੀ ਆ। ਹਰਬਾਜ਼, ਵੇਟ।
ਲਓ ਜੀ, ਸੇਬ ਪਹਿਲਾਂ ਖਾ ਕੇ ਦੇਖੋ, ਥੋੜਾ ਜਿਹਾ ਲੱਗੇ ਨਹੀਂ ਸਾਫ ਹੀ।
ਮੈਂ ਖਾ ਕੇ ਦੇਖੂੰਗਾ।
ਲੈ, ਕਿਵੇਂ ਆ? ਕਿਵੇਂ ਟੇਸਟ? ਅੱਛਾ, ਹੂੰ। ਲਓ ਜੀ, ਹੁਣ ਆਪਾਂ ਆ ਗਏ ਇੰਡੀਆ 'ਚ। ਪਹਿਲਾਂ ਉਧਰੋਂ ਸਾਹਮਣੇ ਸੀਗੇ ਨੇਪਾਲ 'ਚ। ਮੀਂਹ ਆ ਗਿਆ, ਛਾਤਾ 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 ਛਾਤੇ ਦੀ ਪੈ ਜਾਂਦੀ ਇੱਕਦਮ ਇੱਥੇ। ਓ ਇੱਕਦਮ ਹੀ ਮੀਂਹ ਡਿੱਗ ਪਿਆ, ਭੱਜ ਗਏ ਸਾਰੇ ਜਿੰਨੇ ਉਹਦੇ। ਦੇਖੀ ਚੈੱਕ ਪੋਸਟ ਤੇ ਖੜੇ ਸੀ ਉਧਰ, ਦੇਖੀ ਉਹਦਾ ਚੈੱਕ ਪੋਸਟ ਖਾਲੀ ਹੋ ਗਿਆ ਜਮੀ। ऐसे ना हिलाओ सर, अगर लेना है तो हिलाओ, नहीं रहने दो।
हाथ मत लगाओ।
ਹਲਾਏਂਗੇ ਹਲਾਏਂਗੇ ਭਾਈ।